ਕੋਫੈਂਸ ਦੀ ਐਚਐਸ ਪੁੱਲਰ ਤੇ ਮਿਸਟਰ ਐਚਐਸ ਪੁੱਲਰ ਤੇ ਡਿਊਲ ਐਫਆਈਆਰ ਨਾ ਕੀਤੀ ਜਾਵੇ ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫਰ ਕਰ ਚੁੱਕੀ ਹੈ ਫਾਰਮਲੀ ਪੁੱਛ ਗਿਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ ਤਾਂ ਇੱਕ ਗੱਲ ਉਸੇ ਅਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ ਵਿਚ ਇਜ਼ ਅਗੇਂਸਟ ਲਾਅ ਇਸ ਗੱਲ ਤੇ ਗਿਆ ਸੀ ਵੀ ਇਸ ਕਰਕੇ ਨਵਾਂ ਰਿਮਾਨਡ ਨਾ ਦਿੱਤਾ ਜਾਵੇ ਦੁਬਾਰਾ ਰਿਮਾਨਡ ਦਿੱਤਾ ਜਾਵੇ ਪੰਜ ਦਿਨ ਦਾ ਰਿਮਾਨਡ ਦਿੱਤਾ ਜੀ ਮਾਨਯੋਗ ਅਦਾਲਤ ਨੇ ਆਰਡਰ ਜਿਵਟਡ ਹੈ ਇੱਕ ਸੀਗਾ ਜਿਹੜਾ ਗਰਾਉਂਡਸ ਆਫ ਅਰੈਸਟ ਨੇ ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਉਂਡਸ ਆਫ ਅਰੈਸਟ ਨੇ ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰੋਪਰਟੀ ਵੇਚ ਦੇਣਗੇ ਹੀ ਇਜ਼ ਆਲਰੇਡੀ ਇਨ ਕਸਟਡੀ ਉਹ ਜਸਟੀਫਾਈਡ ਨਹੀਂ ਕੋਈ ਟ੍ਰਾਂਜੈਕਸ਼ਨ ਤਾਂ ਵੀ ਨਹੀਂ ਉਹ ਬੋਲ ਰਿਹਾ ਕਿ ਉਹ ਉਹਨਾਂ ਨੇ ਉਹ ਉਹਨਾਂ ਦੇ ਸੀਗਾ ਕਿ 2 ਮਹੀਨਾ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ 32 ਲੱਖਸ ਦਾ ਦਿਸ ਵਾਸ ਯੂ ਉਹਨਾਂ ਨੂੰ ਕਿ ਇਹ ਹੀ ਗਰਾਉਂਡਸ ਤਨੋਸਰ ਕੁਟੂਦੂਲ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ ਕਿ ਕੁਝ ਖਾਸ ਗਰਾਉਂਡ ਲੋਜੀਕਲ ਨਹੀਂ ਸੀਗੇ ਸਾਡੇ ਮੰਨਣਾ ਸੀਗਾ 메인 ਸੀਗਾ ਵਾਈ ਸੈਕੰਡ ਐਫ ਆਈ ਆਰ ਜਦੋਂ ਇੱਕ ਆਫਰ ਹੋ ਚੁੱਕੀ ਐ ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੁਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਐ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਬਿਜ਼ਨਸ ਦੇ ਪ੍ਰੋਸੈਸ 'ਚ ਇੱਕ ਇੱਕੋ ਫੈਂਸੀਲੀ 메인 ਇਹੀ ਸੀਗਾ ਕਿ ਵਾਈ ਡਿਊਲ ਐਫ ਆਈ ਆਰ ਫਾਰ ਵਨ ਆਫੈਂਸ ਜੀ ਬਿਲਕੁਲ ਤੇ ਦੋ ਕੇਸ ਸੀਗੇ ਦੋਨਾਂ ਕੇਸਾਂ ਦੇ ਵਿੱਚ ਮਤਲਬ ਕਿ ਇਹ ਕਿਹੜੇ ਕੇਸ ਦੇ ਵਿੱਚ ਜੋ ਪਹਿਲਾ ਕੇਸ ਸੀਗਾ 16 ਤਰੀਕ ਵਾਲਾ ਉਹਦੇ ਨਾਲ ਕਿਰਸ਼ਾਨੂੰ ਸੀਗਾ ਉਹ ਕਿਊਜ਼ ਦੇ ਨਾਲ ਉਹ ਚ 20th ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਕੱਲਾ ਮੰਗਿਆ ਸੀ ਜੋ 11 ਤਰੀਕ ਤੱਕ ਦਿੱਤਾ ਗਿਆ